ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਹੈੱਡ ਤੇ ਮੌਜੂਦ ਹਾਂ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਹੈੱਡ ਦੇ ਵਿੱਚ ਪਾਣੀ, ਹਿਮਾਚਲ ਦੇ ਵਿੱਚ ਕਾਫੀ ਬਾਰਿਸ਼ ਹੋਣ ਕਾਰਨ ਬਹੁਤ ਜ਼ਿਆਦਾ ਪਾਣੀ ਇਸ ਵੇਲੇ ਆ ਚੁੱਕਿਆ। ਪਰ ਦਿਖਾਉਂਦੇ ਤਸਵੀਰ ਦੇ ਵਿੱਚ ਕਿ ਹੈੱਡ ਦੇ ਵਿੱਚ ਦੂਰ ਦੂਰ ਤੱਕ ਅਸੀਂ ਨਜ਼ਰ ਮਾਰ ਰਹੇ ਹਾਂ, ਬਿਲਕੁਲ ਜਿਹੜਾ ਪਾਣੀ ਜਿਹੜਾ ਇਸ ਵੇਲੇ ਫੁੱਲ ਭਰਿਆ ਹੋਇਆ ਆ। ਸਾਹਮਣੇ ਤੱਕ ਜਿੱਥੇ ਵੀ ਨਜ਼ਰ ਜਾਂਦੀ ਹੈ, ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ਾਂ ਜਿਹੜੀਆਂ ਪੈ ਰਹੀਆਂ ਸੀਗੀਆਂ, ਉਹ ਪਾਣੀ ਜਿਹੜਾ ਸਾਰਾ ਨੀਚੇ ਨੂੰ ਆ ਰਿਹਾ ਤੇ ਹੈੱਡ ਦੇ ਉੱਤੇ ਪਾਣੀ ਦੇ ਗੇਟ ਤਾਂ ਖੋਲ੍ਹੇ ਹੋਏ ਆ ਤੇ ਕਿੰਨੇ ਗੇਟ ਖੋਲ੍ਹੇ ਹੋਏ ਆ, ਇਹ ਵੀ ਆਪਾਂ ਜਾਣਕਾਰੀ ਦੇਵਾਂਗੇ, ਕਿਉਂਕਿ ਹੁਣ ਇੱਕ ਕਿਸਮ ਦਾ ਖਤਰਾ ਜਿਹੜਾ ਬਣਿਆ ਹੋਇਆ ਹੈ। ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਬਿਲਕੁਲ ਹੈੱਡ ਦੀਆਂ ਦਿਖਾ ਰਹੇ ਹਾਂ, ਰੋਪੜ ਦੀਆਂ, ਤੇ ਜਿੱਥੇ ਕਿ ਪਾਣੀ ਹੋਰ ਵੀ ਵੱਧ ਸਕਦਾ ਹੈ। ਸਾਹਮਣੇ ਇੱਧਰ ਦਿਖਾਓ ਜਰਾ ਤਸਵੀਰ ਦੇ ਵਿੱਚ, ਬਿਲਕੁਲ ਪਾਣੀ ਦੂਰ ਦੂਰ ਤੱਕ ਇੱਧਰ ਨੂਰਪੁਰ ਬੇਦੀ ਦਾ ਇਲਾਕਾ ਜਿਹੜਾ ਪੈਂਦਾ ਹੈ। ਇਸ ਕਰਕੇ ਜਿਹੜੇ ਹੁਣ ਗੇਟਾਂ ਦੇ ਤੱਕ ਪਾਣੀ ਪਹੁੰਚ ਚੁੱਕਿਆ। ਅੱਗੇ ਗੇਟਾਂ ਦੀ ਤਸਵੀਰਾਂ ਵੀ ਦਿਖਾਉਂਦੇ ਆ। ਤੇ ਹੁਣ ਸਰਹੰਦ ਨਹਿਰ ਦੀਆਂ ਤਸਵੀਰਾਂ ਦੇਖ ਸਕਦੇ ਆ ਇੱਧਰ ਤਸਵੀਰਾਂ। ਇਹ ਸਰਹੰਦ ਨਹਿਰ ਹੈ ਜੀ, ਜਿਹੜੀ ਕਿ ਬਿਲਕੁਲ ਫੁੱਲ ਤੇ ਉੱਪਰ ਦੇ ਉੱਪਰ ਜਿਹੜੀ ਚੱਲ ਰਹੀ ਹੈ। ਸਾਰੇ ਗੇਟ ਜਿਹੜੇ ਖੋਲ੍ਹੇ ਹੋਏ ਨੇ, ਕਿਉਂਕਿ ਪਾਣੀ ਕਾਫੀ ਜਿਹੜਾ ਦਰਿਆ ਦੇ ਵਿੱਚ ਵੱਧ ਚੁੱਕਿਆ ਹੈ। ਤੇ ਇਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਵਿਸ਼ੇਸ਼ ਕਵਰੇਜ ਕਰਨ ਵਾਸਤੇ ਸਰਹੰਦ ਨਹਿਰ ਤੇ ਮੌਜੂਦ ਹਾਂ, ਜਿੱਥੇ ਕਿ ਹੈੱਡ ਦੇ ਪੁਲ ਦੇ ਉੱਤੋਂ ਸਾਰਾ ਪਾਣੀ ਜਿਹੜਾ ਛੱਡਿਆ ਹੋਇਆ ਹੈ, ਕਿਉਂਕਿ ਪਾਣੀ ਨੂੰ ਰੋਕ ਨਹੀਂ ਸਕਦੇ ਹੈਗੇ। ਜੇਕਰ ਪਾਣੀ ਨੂੰ ਰੋਕਦੇ ਹਾਂ ਤਾਂ ਕਿਸੇ ਪਾਸੇ ਵੀ ਪਾਣੀ ਹੋਰ ਵੀ ਨੁਕਸਾਨ ਕਰ ਸਕਦਾ ਹੈ। ਜਿਹੜਾ ਸਾਡਾ ਸਤਲੁਜ ਦਰਿਆ ਹੈ, ਸਤਲੁਜ ਦਰਿਆ ਦੇ ਵਿੱਚ ਕਈ ਪਿੰਡ ਜਿਹੜੇ ਆਸੇ-ਪਾਸੇ ਜਿਹੜੇ ਬਸਦੇ ਨੇ, ਪਰ ਲੇਕਿਨ ਪਾਣੀ ਨੂੰ ਲੈ ਕੇ ਵੱਡੀ ਖਬਰ ਜਿਹੜੀ ਹੈ ਇਸ ਵੇਲੇ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹਦੇ ਵਿੱਚ ਜਿਹੜੀ ਹੈ ਸਥਿਤੀ ਇਸ ਵੇਲੇ ਪਾਣੀ ਜਿਹੜਾ ਕਾਫੀ ਜ਼ਿਆਦਾ ਹੱਦ ਦੇ ਵਿੱਚ ਆਇਆ ਹੋਇਆ ਹੈ ਤੇ ਪ੍ਰਸ਼ਾਸਨ ਨੂੰ ਅਲਰਟ ਰਹਿਣ ਦੀ ਜਿਹੜੀ ਜ਼ਰੂਰਤ ਹੈ।